ਪਟਿਆਲਾ ਪੁਲਿਸ ਅ, ਚੋਰੀ ਅਤੇ ਲੁੱਟ-ਖੋਹ ਕਰਨੇ ਵਾਲੇ ਜਿਹੜੇ ਅਪਰਾਧੀ ਨੇ, ਉਹਦੇ ਖਿਲਾਫ ਸਖਤ ਤੋਂ ਸਖਤ ਤੇ ਕੁਇਕ ਐਕਸ਼ਨ ਲੈਂਦੀ ਹੈ। ਇਸੀ ਲੜੀ ਦੇ ਵਿੱਚ ਦੇ ਦੋ ਜਿਹੜੀ ਬੜੀ ਅ, ਵਾਰਦਾਤ ਹੈ ਜਿਹੜੇ ਸਮਾਣਾ ਏਰੀਆ ਦੇ ਵਿੱਚ ਹੋਈ ਸੀ, ਉਹ ਦੋਨੋਂ ਹੀ ਟਰੇਸ ਹੋ ਗਈਆਂ। ਇੱਕ ਜਿਹੜੀ ਕਾਰ ਜੈਕਿੰਗ ਦੀ ਘਟਨਾ ਸੀ, ਕਾਰ ਲੁੱਟ-ਖੋਹ ਦੀ ਘਟਨਾ ਸੀ, ਉਹ ਵੀ ਟਰੇਸ ਹੋਈ ਹੈ ਤੇ ਦੂਜੀ ਜਿਹੜੀ ਸੋਨਾ ਦੀ ਚੋਰੀ ਦੀ ਘਟਨਾ ਹੈ, ਉਹ ਵੀ ਟਰੇਸ ਹੋਈ ਹੈ। ਉਹਨਾਂ ਦੋਨਾਂ ਦੇ ਬਾਰੇ ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸਣਾ ਚਾਹਾਂਗਾ। ਪੰਦਰਾਂ ਅਗਸਤ ਨੂੰ ਜਿਹੜਾ ਰਾਕੇਸ਼ ਯਾਦਵ ਨੇ ਇੱਕ ਐਫ ਆਈ ਆਰ ਦਰਜ ਕਰਾਈ ਪੁਲਿਸ ਸਟੇਸ਼ਨ ਅ, ਸਦਰ ਸਮਾਣੇ ਦੇ ਵਿੱਚ, ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹ ਉਹਦੀ ਗੱਡੀ ਆਲਟੋ K ਦਸ ਤੇ ਅੱਸੀ ਹਜ਼ਾਰ ਰੁਪਏ ਦੀ ਲੁੱਟ-ਖੋਹ ਚਾਰ ਅਣਪਛਾਣੇ ਵਿਅਕਤੀਆਂ ਨੇ ਕੀਤੀ ਹੈ। ਅ, ਪੁਲਿਸ ਨੇ ਪਰਚਾ ਦਰਜ ਕਰਕੇ ਤੁਰੰਤ ਉਹਦੇ ਉੱਤੇ ਐਕਸ਼ਨ ਲਿੱਤਾ। ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦਾ ਯੂਜ਼ ਕਰਦੇ ਹੋਏ ਪਹਿਲੇ ਚਾਰ ਬੰਦਿਆਂ ਨੂੰ ਆਇਡੈਂਟੀਫਾਈ ਕੀਤਾ, ਫਿਰ ਉਹਨਾਂ ਦੀ ਜਿਹੜੀ ਲੋਕੇਸ਼ਨ ਨਿਕਾਲੀ। ਜਿਹੜੇ ਚਾਰ ਬੰਦੇ ਨੇ, ਉਹਨਾਂ ਦਾ ਨਾਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹਦੇ ਵਿੱਚੋਂ ਤਿੰਨ ਬੰਦੇ ਧੂਰੀ ਦੇ ਬਾਸ਼ਿੰਦੇ ਨੇ, ਪ੍ਰਿੰਸ ਕੁਮਾਰ, ਰਾਮ ਤੇ ਜਤਿਨ। ਇੱਕ ਅਭੀ ਕੁਮਾਰ ਹੈ ਜਿਹੜਾ ਸੰਗਰੂਰ ਦਾ ਵਾਸੀ ਹੈ। ਇਹਨਾਂ ਦੀ ਜਦੋਂ ਲੋਕੇਸ਼ਨ ਨਿਕਾਲੀ ਗਈ, ਇਹਨਾਂ ਦੀ ਲੋਕੇਸ਼ਨ ਕੁੱਲੂ ਹਿਮਾਚਲ ਪ੍ਰਦੇਸ਼ ਦੀ ਆਈ ਤੇ ਟੀਮ ਸਪੈਸ਼ਲ ਬਣਾ ਕੇ ਉੱਥੇ ਭੇਜੀ ਗਈ, ਜੋ ਜਿਨ੍ਹਾਂ ਨੇ ਉਹਨੂੰ ਦਬੋਚਾ ਤੇ ਵੀ ਗੱਡੀਆਂ ਤੇ ਮੋਬਾਈਲ ਫੋਨ ਰਿਕਵਰ ਕੀਤੇ। ਮਾਨਯੋਗ ਅਦਾਲਤ ਦੇ ਵਿੱਚ ਇਨ ਚਾਰੋਂ ਜਿਹੜੇ ਦੋਸ਼ੀਆਂ ਹੈ ਨੂੰ ਪੇਸ਼ ਕੀਤਾ ਗਿਆ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਪੁਲਿਸ ਰਿਮਾਂਡ ਦੇ ਵਿੱਚ ਜਦੋਂ ਪੁਲਿਸ ਇੰਟਰੋਗੇਸ਼ਨ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਇਹ ਕਿਸੇ ਵੈਬ ਸੀਰੀਜ਼ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਜਿਹੜੀ ਇਹ ਇਹ ਵਾਰਦਾਤ ਅੰਜਾਮ ਦਿੱਤੀ ਹੈ ਤੇ ਅ, ਇੱਕ ਹੋਰ ਜਿਹੜੀ ਵਾਰਦਾਤ ਇਸ ਤੋਂ ਪਹਿਲੇ ਇਹਨਾਂ ਨੇ ਕੀਤੀ ਸੀ, ਉਹ ਵੀ ਇਹਨਾਂ ਨੇ ਕਬੂਲ ਲਈ ਹੈ। ਉਹਦੇ ਰਿਗਾਰਡਿੰਗ ਇੱਕ ਪਰਚਾ ਜਿਹੜਾ ਪੁਲਿਸ ਸਟੇਸ਼ਨ ਸਿਟੀ ਸਮਾਣੇ ਦੇ ਵਿੱਚ ਪਹਿਲੇ ਹੋਇਆ ਸੀ, ਅ, ਇੱਕ ਸੌ ਤੇਈ ਨੰਬਰ ਤਿੰਨ ਸੌ ਚਾਰ ਬੀਐਨਐਸ ਦੇ ਅੰਡਰ, ਉਹ ਵੀ ਟਰੇਸ ਹੋ ਗਿਆ ਤੇ ਹੋਰ ਇਹਨਾਂ ਦਾ ਅ, ਪੁਲਿਸ ਰਿਮਾਂਡ ਹਾਸਿਲ ਕਰਕੇ ਇਹ- ਇਹਨਾਂ ਤੋਂ ਹੋਰ ਵੀ ਕੋਈ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਹੋਈ, ਉਹ ਵੀ ਅਸੀਂ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਅ, ਇਹਦੇ ਵਿੱਚ ਅ, ਵੀਹ ਤਾਰੀਖ ਨੂੰ ਜੋਗਿੰਦਰਪਾਲ ਪੁੱਤਰ ਰਾਮਦਾਸ ਨੇ ਇੰਟੀਮੇਟ ਕੀਤਾ ਕਿ ਅ, ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਿਆ ਹੋਇਆ ਸੀ। ਜਦੋਂ ਉਹ ਵਾਪਸ ਆਇਆ ਵੀਹ ਤਾਰੀਖ ਨੂੰ, ਉਸਨੇ ਦੇਖਿਆ ਕਿ ਉਹਦੇ ਜਿੰਦੇ ਜਿਹੜੇ ਘਰ ਦੇ ਟੁੱਟੇ ਹੋਏ ਸੀ ਤੇ ਅਲਮਾਰੀਆਂ ਦੇ ਜਿੰਦੇ ਟੁੱਟੇ ਹੋਏ ਸੀ। ਅ, ਉਸਨੇ ਆ ਕੇ ਜਦੋਂ ਦੇਖਿਆ ਤਾਂ ਉਹਦਾ ਸੋਨਾ ਵੀਹ ਤੋਲੇ ਦੇ ਅਰਾਊਂਡ ਪਲੱਸ ਕੈਸ਼ ਕੁਝ ਜਿਹੜਾ ਹੈ ਉਹ ਗਾਇਬ ਸੀ। ਇਸਨੇ ਜਿਹੜਾ ਹੈ ਫਿਰ ਐਫ ਆਈ ਆਰ ਦਰਜ ਕਰਾਇਆ। ਐਫ ਆਈ ਆਰ ਜਿਹੜੀ ਹੈ ਸਿਟੀ ਸਮਾਣੇ ਦੇ ਵਿੱਚ ਇੱਕ ਸੌ ਤੀਹ ਨੰਬਰ ਐਫ ਆਈ ਆਰ ਦਰਜ ਕੀਤੀ ਗਈ। ਅ, ਇਹ ਬਲਾਈਂਡ ਚੋਰੀ ਦਾ ਮੈਟਰ ਸੀ। ਸੀਆਈਏ ਸਮਾਣਾ ਤੇ ਸਮਾਣਾ ਪੁਲਿਸ, ਡੀਐਸਪੀ ਸਮਾਣਾ ਨੇ ਇਹਦੇ ਵਿੱਚ ਬਹੁਤ ਕੁਇਕ ਐਕਸ਼ਨ ਤੇ ਸਵਿਫਟ ਐਕਸ਼ਨ ਲੈਂਦੇ ਹੋਏ ਅ, ਜਿਹੜਾ ਅਕਿਊਜ਼ਡ ਹੈਗਾ ਹੈ, ਰਾਕੇਸ਼ ਕੁਮਾਰ, ਇਹਨੂੰ ਸਮਾਣੇ ਤੋਂ ਹੀ ਗ੍ਰਿਫਤਾਰ ਕਰ ਲਿਆ। ਇਹਦੀ ਜਿਹੜੀ ਇੰਟੈਂਸ਼ਨ ਸੀ, ਉਹ ਸਮਾਣੇ ਤੋਂ ਬਚਣੇ ਦੀ ਸੀ। ਇਸ ਤੋਂ ਪਹਿਲੇ ਬਚ ਸਕਦਾ, ਪੁਲਿਸ ਨੇ ਪਹੁੰਚ ਕੇ ਉਹਨੂੰ ਰਾਉਂਡ ਅਪ ਕੀਤਾ ਤੇ ਦੱਸਣਯੋਗ ਅ, ਬਾਤ ਜਿਹੜੀ ਹੈ ਉਹ ਹੈ ਕਿ ਜੋ ਸੋਨਾ ਹੈ ਉਹ ਮੋਸਟਲੀ ਰਿਕਵਰ ਹੋ ਗਿਆ। ਵੀਹ ਤੋਲੇ ਤੋਂ ਵੱਧ ਸੋਨਾ ਜਿਹੜਾ ਰਿਕਵਰ ਹੋ ਗਿਆ ਤੇ ਕੈਸ਼ ਵੀ ਕਾਫੀ ਕੁਝ ਰਿਕਵਰ ਹੋ ਗਿਆ। ਇਹਨਾਂ ਨੂੰ ਵੀ ਪਹਿਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤੀ ਜਾਊਗੀ ਤੇ ਹੋਰ ਜਿਹੜੀ ਹੈ ਵਾਰਦਾਤ ਹੈ, ਅ, ਜਿਹੜੀ ਹੈ ਉਹ ਟਰੇਸ ਹੋ ਸਕਦੀ ਹੈ।
ਪੁਲਿਸ।